ਅੱਜ ਗੱਲ ਪਦਮ ਸ਼੍ਰੀ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਹੋਣਾਂ ਬਾਰੇ ਕਰਾਂਗੇ, ਜਿਨ੍ਹਾਂ ਨੂੰ ਕਿ ਏਸ਼ੀਆ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਜਿਨ੍ਹਾਂ ਨੇ 31 ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗਾਂ ਦੇ ਬਾਰੇ ਜਾਣਕਾਰੀ ਸੀ, ਜਿਨ੍ਹਾਂ ਤੋਂ ਵੱਡਾ ਕੋਈ ਗਵੱਈਆ ਹੋਇਆ ਨਹੀਂ। ਗਜ਼ਲ ਗਾਇਕ ਗੁਲਾਮ ਅਲੀ ਜਿਨ੍ਹਾਂ ਮੂਹਰੇ ਨੀਵਾਂ ਹੋ ਕੇ ਨਿਵਦਾ ਸੀਗਾ ਤੇ ਜਿਨ੍ਹਾਂ ਦਾ ਆਖਰ ਸਮੇਂ, ਸੰਸਕਾਰ ਸਮੇਂ ਇਹਨਾਂ ਲੋਕਾਂ ਨੇ ਬੜੀ ਘਟੀਆ ਤੇ ਨੀਚਤਾ ਵਾਲੀਆਂ ਹਰਕਤਾਂ ਕੀਤੀਆਂ ਸੀਗੀਆਂ, ਜਿਨ੍ਹਾਂ ਨੂੰ ਕਿ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਹੋਇਆ ਸੀ, ਜਿਨ੍ਹਾਂ ਨੇ ਕਿ ਸਿੱਖਾਂ ਦੇ ਮਹਾਨ ਪੰਜ ਤਖਤਾਂ ਤੇ ਕੀਰਤਨ ਕਰਨ ਦਾ ਜਿਹੜਾ ਉਹਨਾਂ ਨੂੰ ਹੀ ਇਹ ਸ਼੍ਰੇਅ ਜਾਂਦਾ ਹੈ। ਇੱਕੋ ਇੱਕ ਸ਼ਖਸ ਹੋਏ ਆ ਜਿਨ੍ਹਾਂ ਨੇ ਪੰਜਾਂ ਹੀ ਤਖਤਾਂ ਤੇ ਕੀਰਤਨ ਕੀਤਾ ਹੋਇਆ ਹੈ। ਦੋਸਤੋ, ਗੱਲਬਾਤ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਹੋਣਾਂ ਬਾਰੇ ਕਰ ਰਹੇ ਹਾਂ, ਜਿਨ੍ਹਾਂ ਦਾ ਕਿ ਪਿਛਲੇ ਸਮੇਂ ਹੀ ਦੇਹਾਂਤ ਹੋਇਆ ਸੀ ਕਰੋਨਾ ਕਾਲ ਦੇ ਵਿੱਚ। ਉਹਨਾਂ ਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਮੈਂ ਚਾਹੁੰਦਾ ਹਾਂ ਕਿ ਉਹਨਾਂ ਬਾਰੇ ਪਤਾ ਲੱਗੇ ਕਿ ਉਹ ਕਿੱਡੇ ਤਕੜੇ ਮਹਾਨ ਗਿਆਨੀ ਸੀ ਸੰਗੀਤ ਦੇ। ਉਹਨਾਂ ਤੋਂ ਵੱਡਾ ਕੋਈ ਸੰਗੀਤਕਾਰ ਹੋਇਆ ਹੀ ਨਹੀਂਗਾ। ਸੋ ਦੋਸਤੋ, ਜਿਹੜੇ ਭਾਈ ਨਿਰਮਲ ਸਿੰਘ ਹਜ਼ੂਰੀ ਰਾਗੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿਚਲੇ ਜਿਹੜੇ 31 ਰਾਗ ਆ, ਉਹਨਾਂ ਦੇ ਬਾਰੇ A to Z knowledge ਸੀ ਤੇ ਉਹਨਾਂ ਤੋਂ ਵੱਧ ਜਾਣਕਾਰੀ ਕਿਸੇ ਹੋਰ ਨੂੰ ਨਹੀਂ ਸੀ। ਉਹਨਾਂ ਨੂੰ ਏਸ਼ੀਆ ਦੇ ਵਿੱਚ ਜਿੰਨੇ ਸਿੱਖਾਂ ਦੇ ਗੁਰਦੁਆਰੇ ਆ, ਉਹ ਹਰ ਗੁਰਦੁਆਰੇ ਵਿੱਚ ਉਹਨਾਂ ਨੇ ਕੀਰਤਨ ਕੀਤਾ ਸੀਗਾ ਤੇ ਜਿਹੜੇ ਸਿੱਖ ਧਰਮ ਦੇ ਪੰਜ ਤਖਤ ਆ, ਉਹਨਾਂ ਦੇ ਉੱਤੇ ਵੀ ਭਾਈ ਨਿਰਮਲ ਸਿੰਘ ਹੋਣਾਂ ਨੂੰ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਸੀਗਾ। ਇਹ ਉਹਨਾਂ ਲਈ ਬਹੁਤ ਵੱਡੀ ਇੱਕ ਉਪਲਬਧੀ ਸੀ ਤੇ ਉਹਨਾਂ ਵਰਗਾ ਕੀਰਤਨ ਸ਼ਾਇਦ ਨਾ ਕੋਈ ਕਰ ਸਕਿਆ ਤੇ ਨਾ ਹੀ ਕੋਈ ਕਰੂਗਾ। 1984 ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਸਮੇਂ ਵਰ੍ਹਦੇ ਹੋਏ ਤੋਪਾਂ ਟੈਂਕਾਂ ਦੇ ਗੋਲਿਆਂ ਦੇ ਵਿੱਚ ਕੀਰਤਨ ਕੀਤਾ ਸੀਗਾ ਉਹਨਾਂ ਨੇ। ਤੇ ਇੱਕ ਉਹੋ ਹੀ ਸ਼ਖਸ ਸੀਗੇ ਜਿਨ੍ਹਾਂ ਨੇ ਉਸ ਟਾਈਮ ਕੀਰਤਨ ਛੱਡਿਆ ਨਹੀਂ ਸੀਗਾ ਔਰ ਸਵੇਰ ਦੇ ਵੇਲੇ ਉਹ ਵਰ੍ਹਦੇ ਗੋਲਿਆਂ 'ਚ ਵੀ ਕੀਰਤਨ ਕਰਦੇ ਰਹੇ ਸੀਗੇ। ਤੇ ਉਹਨਾਂ ਦੇ ਮਹਾਨ ਗਜ਼ਲ ਗਾਇਕ ਹੋਏ ਇੱਕ ਗੁਲਾਮ ਅਲੀ, ਉਹ ਵੀ ਉਹਨਾਂ ਦੇ ਸਾਹਮਣੇ ਨੀਵੇਂ ਹੋ ਕੇ ਝੁਕਦੇ ਸੀਗੇ ਤੇ ਉਹ ਕਹਿੰਦੇ ਸੀ, "ਤੁਸੀਂ ਜਿੱਡੇ ਗਿਆਨੀ ਹੋ, ਤੁਸੀਂ ਜਿੱਡੇ ਮਹਾਨ ਵਿਦਵਾਨ ਹੋ, ਮੇਰਾ ਸਿਰ ਝੁਕਦਾ ਤੁਹਾਡੇ ਅੱਗੇ।" ਕਿਉਂਕਿ ਉਹਨਾਂ ਨੂੰ ਇੰਗਲੈਂਡ ਦੇ ਵਿੱਚ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ ਸੀ ਭਾਈ ਹਜ਼ੂਰੀ ਰਾਗੀ ਨਿਰਮਲ ਸਿੰਘ ਹੋਣਾਂ ਦੇ ਨਾਲ। ਤੇ ਇਸ ਤਰ੍ਹਾਂ ਦੇ ਬਹੁਤ ਕਿੱਸੇ ਆ, ਜੇ ਮੈਂ ਦੱਸਾਂ। ਫਿਰ ਉਹਨਾਂ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਅਵਾਰਡ ਇਸੇ ਲਈ ਦਿੱਤਾ ਸੀ ਕਿ ਉਹ ਬਹੁਤ ਵੱਡੇ ਗਵੱਈਏ ਸਨ, ਉਹਨਾਂ ਨੂੰ ਸੁਰਾਂ ਦਾ, ਰਾਗ ਦੀ ਬਹੁਤ ਵੱਡੀ ਨੌਲੇਜ ਸੀ। ਪਰ ਅੰਤ ਸਮੇਂ ਦੋਸਤੋ, ਜਦੋਂ ਕਰੋਨਾ ਕਾਲ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ, ਤਾਂ ਸਾਡੇ ਕੁਝ ਵੱਡੇ ਧਨਾਢ ਲੋਕਾਂ ਨੇ ਉਹਨਾਂ ਨੂੰ ਅੰਤਿਮ ਸੰਸਕਾਰ ਕਰਨ ਲਈ ਜਗ੍ਹਾ ਨਹੀਂ ਦਿੱਤੀ ਤੇ ਉਹਨਾਂ ਦੇ ਸ਼ਾਇਦ ਕਹਿੰਦੇ ਬੱਚੇ ਵੀ, ਪਰਿਵਾਰ ਚੋਂ ਵੀ ਕੋਈ ਲੋਕ ਉਹਨਾਂ ਦੇ ਲਾਗੇ ਨਹੀਂ ਆਏ। ਐਸੇ ਵੱਡੇ ਗਵੱਈਏ ਦੇ ਨਾਲ ਅੰਤ ਦੇ ਸਮੇਂ ਇਸ ਤਰ੍ਹਾਂ ਦਾ ਭਾਣਾ ਵਰਤਣਾ, ਇਹ ਇੱਕ ਬਹੁਤ ਹੀ ਦੁਖਦਾਈ ਵਾਲੀ ਗੱਲ ਸੀ। ਜਿਹੜੇ ਲੋਕਾਂ ਨੇ ਵੀ ਇਹ ਘਟੀਆ ਕਾਇਰਾਨਾ ਹਰਕਤ ਕੀਤੀ ਸੀ, ਉਹਨਾਂ ਨੂੰ ਕਦੇ ਬਖਸ਼ਿਆ ਨਹੀਂ ਜਾ ਸਕਦਾ, ਨਾ ਹੀ ਸਮਾਜ ਮਾਫ ਕਰੇਗਾ ਕਿ ਇੱਕ ਐਡੇ ਵੱਡੇ ਫਨਕਾਰ ਗਵੱਈਏ, ਜਿਨ੍ਹਾਂ ਨੇ ਸਿੱਖਾਂ ਦੇ ਪੰਜਾਂ ਤਖਤਾਂ ਤੇ ਕੀਰਤਨ ਕੀਤਾ ਹੋਵੇ, ਉਹਨਾਂ ਨੂੰ ਅੰਤ ਦੇ ਸਮੇਂ ਕੋਈ ਉਹਨਾਂ ਦੇ ਕੋਲ ਨਾ ਆਇਆ ਹੋਵੇ, ਘਰ ਚੋਂ ਜਾਂ ਪਿੰਡ ਚੋਂ ਜਾਂ ਹੋਰ ਪਾਸਿਓਂ ਕੋਈ ਉਹਨਾਂ ਨੂੰ ਉਹ ਜਿਹੜਾ ਮਾਣ ਸਨਮਾਨ ਆਖਰ ਸਮੇਂ ਮਿਲਣਾ ਚਾਹੀਦਾ ਸੀ, ਨਾ ਮਿਲਿਆ ਹੋਵੇ, ਉਹ ਇੱਕ ਸਾਨੂੰ ਬਹੁਤ ਵੱਡੀ ਥੁੜ ਤੇ ਘਾਟ ਹਮੇਸ਼ਾ ਰਹਿਣੀ ਆ ਤੇ ਇਸ ਗੱਲ ਦੇ ਤਾਅਨੇ ਵੀ ਵੱਜਦੇ ਹੀ ਰਹਿਣਗੇ। ਤੇ ਦੋਸਤੋ, ਮੇਰੀ ਬੇਨਤੀ, ਮੈਂ ਅੱਗੇ ਕਦੇ ਨਹੀਂ ਕਿਹਾ ਕਿ ਜਾਣਕਾਰੀ ਅੱਗੇ ਪਹੁੰਚਾਇਓ, ਪਰ ਮੈਂ ਅੱਜ ਜ਼ਰੂਰ ਕਹਿ ਰਿਹਾ, ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਇਸ ਮਹਾਨ ਸ਼ਖਸੀਅਤ ਬਾਰੇ ਲੋਕਾਂ ਨੂੰ ਪਤਾ ਲੱਗ ਸਕੇ। ਧੰਨਵਾਦ।